ਮਨੁੱਖਤਾ ਦੀ ਫਿਤਰਤ ਕਹਿਣੀ ਕਥਨੀ ਤੋਂ ਬਾਹਰ ਜਿਹੜੀ ਉਹ ਹੁੰਦੀ ਜਾਪਦੀ ਆ। ਸਕੂਨ ਜਿਹੜਾ ਆ, ਉਹ ਇਨਸਾਨ ਲੱਭਦਾ ਫਿਰਦਾ। ਮੈਦਾਨਾਂ ਵਾਲੇ ਜਿਹੜੇ ਆ, ਉਹ ਪਹਾੜਾਂ ਵੱਲ ਸਕੂਨ ਲੱਭਣ ਜਾਂਦੇ ਨੇ ਤੇ ਪਹਾੜਾਂ ਵਾਲੇ ਜਿਹੜੇ ਆ, ਉਹ ਮੈਦਾਨਾਂ ਵਿੱਚ ਖੁਸ਼ੀਆਂ ਲੱਭਦੇ ਫਿਰਦੇ ਨੇ। ਪਰ ਕਿਸੇ ਨੂੰ ਕੁਝ ਲੱਭਦਾ ਜਾਂ ਨਹੀਂ ਲੱਭਦਾ, ਇਹ ਕਿਹਾ ਨਹੀਂ ਜਾ ਸਕਦਾ ਜਦੋਂ ਤੱਕ ਤੁਸੀਂ ਖੁਦ ਜਾ ਕੇ ਅਨੁਭਵ ਨਹੀਂ ਕਰਦੇ। ਸੋ uttarakhand ਦੀ ਇੱਕ ਯਾਤਰਾ ਦੌਰਾਨ ਜੋ ਜੋ ਸਾਡੇ ਨਾਲ ਵਾਪਰਿਆ, ਉਹ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ। ਆਹ ਦੇਖੋ, ਝਰਨੇ ਦਾ ਜਿਹੜਾ ਕੁਦਰਤੀ ਪਾਣੀ ਆ, ਇਹ ਬਹੁਤ ਸਾਫ਼ ਸੁਥਰਾ, ਪੀਣ ਯੋਗ ਤੇ ਇਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਧਾਤਾਂ ਆ, ਉਹ ਵੀ ਮਿਲੀਆਂ ਹੁੰਦੀਆਂ। ਭਾਰਾ ਪਾਣੀ ਜੇ ਇਹਨੂੰ ਆਪਾਂ ਪੰਜਾਬੀ 'ਚ ਕਹਿ ਲਈਏ ਤਾਂ ਉਹਦੇ ਵਿੱਚ ਵੀ ਕੋਈ ਅਥਕਥਨੀ ਨਹੀਂ ਹੋਵੇਗੀ। ਲੋਕ ਜਿਹੜੇ ਆ, ਉਹ ਪਹਾੜਾਂ ਤੋਂ ਪਾਣੀ ਲੈਣ ਵੀ ਜਾਂਦੇ ਆ। ਕਈ ਜਿਹੜੇ ਸਰੀਰ ਦੇ ਵਿੱਚ ਘਾਟਾਂ ਆਉਂਦੀਆਂ, ਉਹ ਵੀ ਪੂਰੀਆਂ ਹੋ ਜਾਂਦੀਆਂ। ਆਹ ਵਾਦੀਆਂ ਤੁਸੀਂ ਦੇਖ ਸਕਦੇ ਆ, ਦੂਰ ਤੱਕ ਨੀਲਮਾਈ ਜੇ ਕਹਿ ਸਕਦੇ ਆ ਆਕਾਸ਼ ਦੇ ਵਿੱਚ ਛਾਈ ਪਈ ਆ। ਇਹਨਾਂ ਦਿਨਾਂ ਦੇ ਵਿੱਚ, ਬਰਸਾਤਾਂ ਦੇ ਦਿਨਾਂ ਵਿੱਚ ਕਈ ਵਾਰ ਲੈਂਡ ਸਲਾਈਡਿੰਗ ਵੀ ਹੋ ਜਾਂਦੀ ਆ, ਪਹਾੜ ਵੀ ਡਿੱਗ ਪੈਂਦੇ ਆ। ਆਹ ਦੇਖੋ, ਇੱਕ ਪਹਾੜ ਜਿਹੜਾ ਆ ਉਹ ਡਿੱਗਿਆ ਪਿਆ ਸੀ ਜਦੋਂ ਅਸੀਂ ਗਏ, ਤਾਂ JCB machine ਦੇ ਨਾਲ ਰਸਤਾ ਜਿਹੜਾ ਆ ਉਹ ਕਲੀਅਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਲਗਭਗ ਘੰਟਾ ਡੇਢ ਘੰਟਾ ਸਾਨੂੰ ਇੱਥੇ ਰੁਕਣਾ ਪਿਆ ਤੇ ਜਦੋਂ ਰਸਤਾ ਕਲੀਅਰ ਹੋਇਆ, ਉਸ ਦੌਰਾਨ ਫਿਰ ਅਸੀਂ ਅੱਗੇ ਚੱਲੇ। ਜਦੋਂ ਅਸੀਂ ਕਿਤੇ ਯਾਤਰਾ ਤੇ ਜਾਂਦੇ ਹਾਂ ਤਾਂ ਤੁਹਾਨੂੰ ਕੁਝ ਅਜਿਹੇ ਲੋਕ ਵੀ ਮਿਲ ਜਾਂਦੇ ਆ ਜਿਨ੍ਹਾਂ ਨਾਲ ਸਾਰੀ ਉਮਰਾਂ ਦੀ ਸਾਂਝ ਜਿਹੜੀ ਆ ਉਹ ਬਣ ਜਾਂਦੀ ਆ, ਕਿਉਂਕਿ ਸੱਚੇ ਵੱਲ ਜਿਹੜਾ ਸੱਚਾ ਆ ਉਹ ਤੁਰਦਾ ਤੇ ਬੁਰੇ ਵੱਲ ਬੁਰਾ। ਸੋ ਜਿਹੜੀ ਅਸੀਂ ਮਿੱਤਰਤਾ ਕਹਿੰਦੇ ਆ, ਉਹ ਵੱਡੀ ਦਾਤ ਆ, ਉਹ ਰੱਬ ਕਿਤੇ ਨਾ ਕਿਤੇ ਜ਼ਰੂਰ ਕਰਾ ਦਿੰਦਾ। ਆਹ ਦੇਖੋ, ਇੱਕ ਨਦੀ ਦਾ ਅਲੱਗ ਹੀ ਨਜ਼ਾਰਾ, ਛਲ ਛਲ ਕਰਦਾ ਜਿਹੜਾ ਪਾਣੀ ਆ ਬਿਲਕੁਲ ਨੀਲੇ ਰੰਗ ਦਾ, ਉਹ ਇਹ ਦੇਖੋ ਪਹਾੜਾਂ ਦੇ ਉੱਤੋਂ ਆਉਂਦਾ ਤੇ ਆਵਾਜ਼ ਜਿਹੜੀ ਆ ਉਹ ਇੱਕ ਵੇਖਣ ਵਾਲੀ ਹੁੰਦੀ ਆ। ਬਾਕੀ ਹਰ ਇੱਕ ਬੰਦੇ ਤੇ ਆਪ ਤੇ ਡਿਪੈਂਡ ਕਰਦਾ ਕਿ ਉਹ ਕਿਸ ਤਰ੍ਹਾਂ ਦਾ ਸਕੂਨ ਜਿਹੜਾ ਆ ਉਹ ਮਹਿਸੂਸ ਕਰਦਾ। ਸੋ ਰਸਤੇ ਵਿੱਚ ਅਸੀਂ ਕੁਛ ਟਾਈਮ ਲਈ ਰੁਕੇ। ਸੁੱਕੀ ਡਾਂਗ ਇੱਕ ਜਗ੍ਹਾ ਹੈਗੀ ਆ ਤੇ ਉੱਥੇ ਉਸ ਵੱਲ ਜਾਂਦੇ ਹੋਏ ਅਸੀਂ ਜਦੋਂ ਰੁਕੇ ਤਾਂ ਉੱਥੇ ਸਾਨੂੰ ਇੱਕ ਪਹਾੜੀ, ਅਸੀਂ ਉਹਨੂੰ ਢਾਬਾ ਵੀ ਕਹਿ ਲਈਏ ਤਾਂ ਵੀ ਇਹ ਗੱਲ ਜਿਹੜੀ ਆ ਉਹ ਪੂਰੀ ਉਤਰਦੀ ਆ। ਸੋ ਜਿਹੜਾ ਪੁਲ ਇੱਕ ਗਾਡਰਾਂ ਦਾ ਬਣਾਇਆ ਹੋਇਆ, ਉਹਦੇ ਬਿਲਕੁਲ ਨਜ਼ਦੀਕ ਇੱਕ ਪਹਾੜੀ ਪਰਿਵਾਰ ਨੇ ਛੋਟਾ ਜਿਹੀ ਦੁਕਾਨ ਜਾਂ ਢਾਬਾ ਕਹਿ ਲਈਏ, ਉਹ ਖੋਲ੍ਹਿਆ ਹੋਇਆ। ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਵੀ ਅਸੀਂ ਕਰਾਂਗੇ।
ਜਦੋਂ ਕਹਿੰਦੇ ਆ ਭੁੱਖ ਲੱਗੀ ਹੁੰਦੀ ਆ ਤਾਂ ਫਿਰ ਹਰ ਕੁਛ ਜਾਇਜ਼ ਹੋ ਜਾਂਦਾ, ਚਾਹੇ ਉਹ ਫਿਰ ਅਮੀਰ ਹੋਵੇ ਜਾਂ ਕਿੱਡਾ ਹੀ ਰਈਸ ਹੋਵੇ। ਆਹ ਦੇਖੋ, ਜਿਹੜੇ ਸਮੋਸੇ ਇੱਕ ਪਹਾੜਨ ਔਰਤ ਜਿਹੜੀ ਆ ਉਹ ਤਲਦੀ ਆ। कितने टाइम से बना रहे हैं आप ये समोसा? ये दुकान करते कितना टाइम हो गया?
1 साल हो गया।
एक साल? बस एक ही साल हुआ? हाँ। आप यहाँ कहीं गांव, यहीं पास में गांव है आपका?
हाँ।
कौन सा गांव है?
ये आगे है।
नहीं, नाम क्या है?
मछियार।
मछियार।
मछियार, मछियार। लदिया घाटी मछियार।
ये जो अभी चाय बन रहा है, ये बकरी का दूध है, गाय का?
गाय का।
गाय का है। ਸਮੋਸਿਆਂ ਦੇ ਨਾਲ ਚਾਹ ਪੀ ਕੇ ਫਿਰ ਅਸੀਂ ਅੱਗੇ ਵੱਲ ਚਾਲਾ ਪਾਉਣਾ ਸੀ ਤੇ ਅੱਗੇ ਕੁਝ ਬਰਸਾਤ ਦਾ ਵੀ ਮਾਹੌਲ ਜਿਹੜਾ ਉਹ ਬਣਿਆ। ਝਰਨਿਆਂ ਦਾ ਦੇਖੋ ਦੌਰ ਵੱਧ ਜਾਂਦਾ ਜਦੋਂ ਬਰਸਾਤ ਜਿਹੜੀ ਆ ਉਹ ਪਹਾੜਾਂ ਦੇ ਵਿੱਚ ਹੋ ਜਾਂਦੀ ਆ। ਕੁਝ ਅਜੀਬੋ ਗਰੀਬ ਬਨਸਪਤੀ ਵੀ ਸਾਨੂੰ ਪਹਾੜਾਂ ਦੇ ਵਿੱਚ ਮਿਲ ਜਾਂਦੀ ਆ। ਆਹ ਦੇਖੋ, ਸ਼ਾਇਦ ਕੁਝ ਪੰਜਾਬੀ ਵੀਰ ਜਿਹੜੇ ਪੇਂਡੂ ਵੀਰ ਆ ਉਹ ਜਾਣਦੇ ਹੋਣਗੇ, ਸ਼ੱਕ ਮਨੌਲੀਆਂ। ਇਹ ਜਿਹੜੀਆਂ ਇਹ ਪੰਸਾਰੀਆਂ ਕੋਲੋਂ ਵੀ ਸਾਨੂੰ ਮਿਲ ਜਾਂਦੀਆਂ ਤੇ ਬਹੁਤ ਹੀ ਵਧੀਆ ਇਹ ਦਵਾਈ ਹੈਗੀ ਆ। ਆਯੁਰਵੇਦ ਦੇ ਵਿੱਚ ਕਾਫੀ ਦਵਾਈਆਂ ਦੇ ਵਿੱਚ ਇਹਨੂੰ ਪਾਇਆ ਜਾਂਦਾ ਆ। ਵੀਰ ਮੇਰਾ ਇੱਥੇ ਇਹਨੂੰ ਤੋੜ ਰਿਹਾ, ਤੁਹਾਨੂੰ ਦਿਖਾਵਾਂਗੇ ਵੀ ਕਿ ਕਿਸ ਤਰ੍ਹਾਂ ਦੀਆਂ ਇਹ ਹੁੰਦੀਆਂ। ਤੇ ਕੁਛ ਪਸ਼ੂਆਂ ਨੂੰ ਜਦੋਂ ਕੁਝ ਪ੍ਰੋਬਲਮਾਂ ਹੋ ਜਾਂਦੀਆਂ, ਉਹਦੇ ਵਿੱਚ ਵੀ ਇਹ ਜਿਹੜੀਆਂ ਆ, ਇਹ ਯੂਜ਼ ਹੁੰਦੀਆਂ। ਇਹ ਕੰਡੇਦਾਰ ਇੱਕ ਝਾੜੀ ਟਾਈਪ ਬੂਟਾ ਹੁੰਦਾ, ਉਹਨੂੰ ਲੱਗਦਾ, ਦੇਖ ਸਕਦੇ ਆ ਕਿ ਕੰਡੇ ਜਿਹੜੇ ਆ ਉਹ ਕਾਫੀ ਨਜ਼ਰ ਆਉਂਦੇ ਆ। ਆਹ ਦੇਖੋ, ਇਸ ਤਰ੍ਹਾਂ ਦੀਆਂ ਇਹ ਸ਼ੱਕ ਮਨੌਲੀਆਂ ਜਿਹੜੀਆਂ ਉਹ ਹੁੰਦੀਆਂ। ਤੇ ਉਸ ਤੋਂ ਅੱਗੇ ਵੱਲ ਜਦੋਂ ਅਸੀਂ ਚੱਲੇ ਤਾਂ ਕੁਝ ਪਹਾੜਾਂ ਦੇ ਵਿੱਚ ਮੈਦਾਨੀ ਇਲਾਕਾ ਵੀ ਸਾਨੂੰ ਮਿਲਿਆ, ਜਿੱਥੇ ਜਿਹੜਾ ਝੋਨਾ ਆ ਉਹ ਬਹੁਤ ਵਧੀਆ ਛੋਟੀਆਂ-ਛੋਟੀਆਂ ਕਿਆਰੀਆਂ ਦੇ ਵਿੱਚ ਲੱਗਾ ਹੋਇਆ ਸਾਨੂੰ ਨਜ਼ਰ ਆਇਆ। ਤੇ ਉੱਥੇ ਅਸੀਂ ਗੱਡੀ ਰੋਕ ਕੇ ਪੂਰਾ ਆਨੰਦ ਮਾਣਿਆ, ਕਿਉਂਕਿ ਇੱਕ ਜ਼ਿਮੀਂਦਾਰ ਜਿਹੜਾ ਆ ਉਹ ਜਦੋਂ ਉਹਦੇ ਰੂਹ ਦੀ ਖੁਰਾਕ ਕਿਤੇ ਦਿਖ ਜਾਵੇ ਤਾਂ ਫਿਰ ਉੱਥੋਂ ਅੱਗੇ ਜਾਣਾ ਜਿਹੜਾ ਉਹ ਸੰਭਵ ਨਹੀਂ ਹੁੰਦਾ। ਆਹ ਤੁਸੀਂ ਦੇਖ ਸਕਦੇ ਆ ਕਿ ਝੋਨਾ ਹੱਥਾਂ ਨਾਲ ਵੱਢਿਆ ਜਾ ਰਿਹਾ ਤੇ ਉਹਦੀਆਂ ਨਿੱਕੀਆਂ ਨਿੱਕੀਆਂ ਪੂਲੀਆਂ ਬੰਨ੍ਹ ਕੇ ਆਹ ਜਿਹੜੀ ਕਿਸਾਨ ਹੈਗੇ ਆ ਉਹ ਉਹਨੂੰ ਸਾਂਭਦੇ ਇੱਥੇ ਨਜ਼ਰ ਦੂਰ ਤੋਂ ਆ ਰਹੇ ਆ। ਸੋ ਕੁਝ ਗੱਲਬਾਤ ਵੀ ਆਪਾਂ ਕਰਾਂਗੇ। ਇੱਕ ਪਰਿਵਾਰ ਸਾਡੇ ਵੱਲ ਜਿਹੜਾ ਆ ਉਹ ਸਾਨੂੰ ਤੁਰਿਆ ਆਉਂਦਾ ਜਿਹੜਾ ਉਹ ਨਜ਼ਰ ਆਉਂਦਾ ਆ, ਉਹਨਾਂ ਨਾਲ ਗੱਲਬਾਤ ਵੀ ਕਰਕੇ ਦੇਖਦੇ ਆ ਕਿ ਮਾਹੌਲ ਜਿਹੜਾ ਇੱਥੇ ਦਾ ਆ ਉਹ ਕਿਵੇਂ ਦਾ ਹੈਗਾ। ਦੂਰ ਤੋਂ ਅਸੀਂ ਉਹਨਾਂ ਨੂੰ ਆਵਾਜ਼ ਲਗਾ ਕੇ ਜਦੋਂ ਪਾਸ ਬੁਲਾਇਆ ਤੇ ਪਾਸ ਆਣ ਤੇ ਅਸੀਂ ਗੱਲਬਾਤ ਸ਼ੁਰੂ ਕੀਤੀ।
मंडी है, मंडी है कहाँ? ये बिक्री है।
क्या नाम है भाई साहब आपका?
जगदीश।
जगदीश। ये कौन सा गांव है?
ये चमोली।
चमोली।
हाँ, चमोली।
चमोली, अच्छा। ये जो धान ये पूरा लगा हुआ है, ये चावल,
जीरी।
हाँ।
ये हाथ से लगाया है सारा?
सारा हाथ से।
हाथ से।
तो इसको पानी फिर कहाँ से लेते हो इतना?
नहर, नहर।
इसके पास में नहर है?
हाँ।
है ना? तो नहर कहाँ से आती है? हेड है कोई?
तुम्हारे नानक मत्ता की।
नानक
नहीं, नहीं, गुरुद्वारा से।
गुरुद्वारा से आती है। ठीक है। तो ये क्या चलता है आपका? एकड़ चलता है, कनाल चलता है, बिस्वा चलता है जो जमीन?
जमीन हमारे ऐसे चलती है, इसको हम पहले जमीन में रख देते हैं बीज। फिर तुम लोग तो दूर दूर लगाते हो, हम जरा घन कर देते हैं।
नहीं, वो बात नहीं, ये इसको आप नापते कैसे हो? नापते क्या बोलते हैं इसको?
ये अलग अलग ठहरे सबके।
बात नहीं समझे।
हाँ।
इसको कैसे, एक किल्ला, एकड़ बोलते हैं, किल्ला बोलते हैं, ये क्या बोलते हैं, कैसे नापते हैं? अगर इतना जगह ऐसे नापेंगे, उसको क्या बोलेंगे कि कितना जगह हो गया?
हम चार नाली, आठ नाली ऐसे बोलते हैं।
अच्छा, नाली। एक नाली में क्या कितना होता है?
एक नाली कम से कम चार नाली एक का खेत ठहराइए।
अच्छा, एक खेत 4 बीघे ਦਾ।
हाँ।
ठीक है, ठीक है, ठीक है। छुटकी, क्या नाम है तेरा? हैं? हाबे माता?
नहीं,
काव्य। ਸੋ ਬੱਚਿਆਂ ਦੇ ਨਾਲ ਗੱਲਬਾਤ ਕਰਕੇ ਵੀ ਇੱਕ ਅਲੱਗ ਜਿਹੜਾ ਨਜ਼ਾਰਾ ਆ ਉਹ ਬੱਝਦਾ। ਸੋ ਇਹਨਾਂ ਨੂੰ, ਬੱਚਿਆਂ ਨੂੰ ਅਸੀਂ ਕੁਝ ਟੌਫੀਆਂ ਦੇ ਕੇ ਵੀ ਖੁਸ਼ ਕੀਤਾ ਤੇ ਅੱਗੇ ਵੱਲ ਜਦੋਂ ਹੋਰ ਅਸੀਂ ਚੱਲੇ ਤਾਂ ਜਿਉਂ-ਜਿਉਂ ਉੱਤੇ ਵੱਲ ਚੱਲਦੇ ਗਏ, ਪਹਾੜ ਪਾਰ ਕਰਦੇ ਗਏ ਤਾਂ ਇੱਕ ਪਿੰਡ ਦੇ ਵਿੱਚ ਅਸੀਂ ਪੁੱਜੇ, ਜਿੱਥੇ ਗੁਰਦੁਆਰਾ Ritthamitthasahib ਵੀ ਸਥਿਤ ਹੈਗਾ ਆ।
ਕਿਸੇ ਵੇਲੇ
ਤੋਂ ਬਹੁਤ ਉੱਚੀਆਂ ਪਹਾੜੀਆਂ ਹੋਣ ਦੇ ਬਾਵਜੂਦ ਜਿਹੜਾ ਪਿੰਡ ਆ ਉਹ ਕੁਛ ਢਲਾਣ ਦੇ ਵਿੱਚ ਨੀਵੇਂ ਥਾਂ ਤੇ ਇਹ ਵਸਿਆ ਹੋਇਆ ਤੇ ਜਿਹੜੀ ਆ ਨਦੀ ਕੋਲੋਂ ਲੰਘਦੀ ਆ, ਉਹਦਾ ਵੀ ਪਿੰਡ ਨੂੰ ਬਹੁਤ ਸਾਰਾ ਫਾਇਦਾ ਤੇ ਇੱਕ ਨੁਕਸਾਨ ਵੀ, ਜਦੋਂ ਕੁਝ ਪੇਂਡੂ ਜਿਹੜੇ ਲੋਕ ਆ ਉਹਨਾਂ ਨੂੰ ਨਦੀ ਪਾਰ ਕਰਕੇ ਇਹ ਘਰਾਂ ਦੇ ਵੱਲ ਜਾਣਾ ਪੈਂਦਾ।
इसमें क्या है, आप नदी में से निकल के आए?
हाँ।
तो इतना पानी भी था, जैसे आपका कपड़ा भीग गया।
हाँ, हाँ।
तो क्या आप ये सर के ऊपर ये क्या है इसमें?
इसमें है कद्दू और मट्ठा। एक तो मायके से आ रही हूँ, यहाँ ससुराल है।
<laughs> अच्छा, अच्छा, अच्छा।
आजकल वो फिर तो
फिर जाते टाइम तो आपको पानी इतना ज्यादा नहीं लगता होगा?
हाँ, जाते टाइम नहीं लगा।
बोलते हैं मायके में थोड़ा ज्यादा इंटरेस्ट होता है।
कितने दूर है मायके आपके?
मायके है जो ये पहाड़ है, जो सफेद मकान दिख रहा है, वो पहाड़ से ऊपर चढ़ना पड़ता है।
दिखता है सामने वाला।
हाँ, हाँ।
उसके वो साइड?
हाँ, इसके उस साइड है।
कितने किलोमीटर है?
अब किलोमीटर तो क्या होगा, मतलब 1-1.5 घंटा लगता है जाने में।
जाने में।
हाँ।
तो आप चल के ही आप मायके से इधर आ गए?
हाँ, चल के ही आ जाते हैं।
बहुत बढ़िया।
उस राह चलते कि नहीं, इस राह करके?
क्या नाम है आपका?
मेरा नाम है शोभा गोस्वामी।
शोभा गोस्वामी।
हाँ।
तो एक फिल्मी एक्टर थी, बिंदिया गोस्वामी।
हाँ। हाँ।
आपको है कुछ आइडिया?
ऐसा कुछ।
हिमाचल से रही थी वो।
हाँ, हाँ।
ओके, धन्यवाद।
मुझे उसके बारे में कुछ
अभी ये भी पानी में से जाएंगे?
हाँ, ये भी पानी में से ही जाएंगी फिर।
हाँ, वो गुड़िया तो शायद पहले पानी में से निकल के आई हुई थी। ठीक है, thank you बहन। ਇਹੋ ਹਮਾਰਾ ਜੀਵਣਾ ਵਾਲੀ ਗੱਲ ਜਿਹੜੀ ਹੈਗੀ ਆ ਕਿ ਪਰਿਸਥਿਤੀਆਂ ਜਿਵੇਂ ਦੀਆਂ ਵੀ ਹੋਣ, ਇਨਸਾਨ ਨੂੰ ਜੀਣਾ ਤਾਂ ਦੇਖੋ ਪੈਂਦਾ ਹੀ ਆ। ਸੋ ਇੱਕ ਲੜਕੀ ਜਿਹੜੀ ਆ, ਉਹਦੀ ਜਿਹੜੀ ਮਾਤਾ ਆ, ਉਹ ਕੁਝ ਬਿਮਾਰ ਹੈ, ਉਹਨੇ ਸਾਨੂੰ ਇੱਥੇ ਦੱਸਿਆ। ਤੇ ਹੁਣ ਆਹ ਜਿਹੜੀ ਨਦੀ ਆ, ਉਹ ਚੁੱਕ ਕੇ, ਜਿਵੇਂ ਘਨੇੜੀ ਚੁੱਕ ਕੇ ਉਹਨੂੰ ਪਾਰ ਉਹ ਵਿਚਾਰੀ ਕਰਾਵੇਗੀ। ਸੋ ਦੇਖੋ, ਜਿੱਦਾਂ ਦਾ ਵੀ ਕਿਤੇ ਰਹਿਣ ਸਹਿਣ ਹੁੰਦਾ ਆ, ਉੱਦਾਂ ਦਾ ਇਨਸਾਨ ਨੂੰ ਉੱਥੇ ਆਪਣਾ ਜੀਵਨ ਜਿਹੜਾ ਆ, ਉਹ ਨਿਰਵਾਹ ਕਰਨਾ ਪੈਂਦਾ। ਪਰ ਦਾਦ ਦੇਣੀ ਪਵੇਗੀ।
ਨਹੀਂ ਭਾਜੀ, ਤੁਸੀਂ ਦੇਖਦੇ ਜਾਇਓ, ਉਹ ਦੇਖੋ ਕੁੜੀ ਨੇ ਨਾ ਇਹਨੂੰ ਮੋਢੇ ਲਾਉਣਾ ਜਿੱਦਾਂ ਘਨੇੜੀ।
ਇਸ ਲੜਕੀ ਦੀ ਵੀ, ਮਾਤਾ ਪਿਤਾ ਦੀ ਸੇਵਾ ਆ, ਉਹ ਬਹੁਤ ਵੱਡੀ ਸੇਵਾ ਹੈਗੀ ਆ। ਆਹ ਦੇਖੋ ਕਿਵੇਂ ਘਨੇੜੀ ਚੱਕ ਕੇ, ਹੈ ਨਾ, ਨਦੀ ਪਾਰ ਇਹ ਕਰਾਉਣੀ, ਕਿਉਂਕਿ ਪਾਣੀ ਦਾ ਜਿਹੜਾ ਆ ਉਹ ਫਲੋ ਵੀ ਕਾਫੀ ਇਹ ਤੇਜ਼ ਹੈਗਾ ਆ। ਪਰ ਕੁਝ ਕਹਿੰਦੇ ਆ ਕਿ ਹਰ ਇੱਕ ਇਨਸਾਨ ਆਪਣੇ ਖੱਤੇ ਦਾ ਜਿਹੜਾ ਆ ਉਹ ਤਜਰਬੇਕਾਰ ਹੋ ਜਾਂਦਾ, ਆਦੀ ਹੋ ਜਾਂਦਾ। ਸੋ ਆਹ ਦੇਖੋ, ਪਾਣੀ ਚਾਹੇ ਇਹ ਕਾਫੀ ਸਾਨੂੰ ਨਜ਼ਰ ਵੀ ਉੱਥੇ ਆਉਂਦਾ, ਪਰ ਕੁਛ ਏਰੀਏ ਦੇ ਵਿੱਚ ਪਾਣੀ ਜਿਹੜਾ ਚੱਲਦਾ, ਪਰ ਬਰਸਾਤਾਂ ਦੇ ਵਿੱਚ ਪਾਣੀ ਜਿਹੜਾ ਉਹ ਵੱਧ ਜਾਂਦਾ। ਤਾਂ ਅਸੀਂ ਇਹਨਾਂ ਨੂੰ ਪੁੱਛਿਆ ਕਿ ਉੱਧਰ ਦੇ ਲੋਕ ਜਿਹੜੇ ਆ ਉੱਧਰ ਰਹਿ ਜਾਂਦੇ ਤੇ ਇੱਧਰ ਦੇ ਲੋਕ ਇੱਧਰ ਰਹਿ ਜਾਂਦੇ ਆ, ਭਾਵੇਂ ਪਾਣੀ 3-4 ਦਿਨ ਤੋਂ ਬਾਅਦ ਫਿਰ ਘਟ ਜਾਂਦਾ ਤੇ ਜਿਹੜਾ ਜੀਵਨ ਜਾਪਨ ਆ ਉਹ ਆਮ ਵਾਂਗ ਫਿਰ ਸੁਖਾਵਾਂ ਉਹ ਹੋ ਜਾਂਦਾ। ਆਪਣੀ ਮਾਤਾ ਨੂੰ ਦੇਖੋ ਉਸ ਕਿਨਾਰੇ ਛੱਡ ਕੇ ਇਹ ਲੜਕੀ ਫੇਰ ਜਿਹੜਾ ਆਪਣਾ ਸਮਾਨ ਪਿਆ ਉਹ ਇੱਧਰ ਲੈਣ ਆਉਂਦੀ ਸਾਨੂੰ ਇੱਥੇ ਨਜ਼ਰ ਆਉਂਦੀ ਹੈ।
ਇਹਦਾ ਸਲੂਟ ਆ ਕੁੜੀ ਨੂੰ।
ਉਸ ਤੋਂ ਉਪਰੰਤ ਜਦੋਂ ਅਸੀਂ ਪਿੰਡ ਵੱਲ ਆਏ ਤਾਂ ਮੈਂ ਇਹ ਕਹਿ ਲਵਾਂ ਕਿ ਸਾਡੀ ਅੰਤਰਾਤਮਾ ਜਿਹੜੀ ਆ ਉਹ ਖੁਸ਼ ਹੋ ਗਈ। ਬਹੁਤ ਹੀ ਪੁਰਾਣੇ ਘਰ ਸਾਨੂੰ ਇੱਥੇ ਨਜ਼ਰ ਆਏ, ਦੇਖਣ ਨੂੰ ਮਿਲੇ। ਪਿੰਡ ਦੇ ਵਿੱਚ ਜੇ ਘਰਾਂ ਨੂੰ ਅਸੀਂ ਦਿਖਾਈਏ ਤਾਂ ਬਹੁਤ ਪੁਰਾਣੇ ਘਰ ਮਿਲ ਜਾਂਦੇ ਆ ਜੋ ਕਿ 200-300 ਸਾਲ ਪੁਰਾਣਾ। ਆਹ ਤੁਸੀਂ ਦੇਖ ਸਕਦੇ ਆ ਕਿ ਦਰਵਾਜ਼ਾ ਜਿਹਦੇ ਉੱਤੇ ਬਹੁਤ ਹੀ ਵਧੀਆ ਨਕਾਸ਼ੀ ਇਹ ਕੀਤੀ ਹੋਈ ਇਹ ਸਾਨੂੰ ਨਜ਼ਰ ਇੱਥੇ ਆਉਂਦੀ ਆ। ਤੇ ਜਦੋਂ ਅਸੀਂ ਇੱਥੋਂ ਪੁੱਛਿਆ ਤਾਂ ਇਹਨਾਂ ਨੇ ਦੱਸਿਆ ਕਿ ਘੱਟ ਤੋਂ ਘੱਟ 200-300 ਸਾਲ ਪੁਰਾਣਾ ਤੋਂ ਇਸ ਤੋਂ ਵੀ ਵੱਧ ਇਹ ਹੋ ਸਕਦਾ। ਇਸ ਗੱਲ ਦੀ ਵੀ ਕਹਿਣ ਵਿੱਚ ਕੋਈ ਅਤਿਸ਼ਯੋਕਤੀ ਨਹੀਂ ਹੋਵੇਗੀ ਕਿ ਹੋ ਸਕਦਾ ਕਿ ਉਸ ਸਮੇਂ ਦੇ ਲਗਭਗ ਦਾ ਹੋਵੇ ਜਦੋਂ ਗੋਰਖਨਾਥ ਜੀ ਇੱਥੇ ਇਹ ਰਹਿੰਦੇ ਸਨ। ਤੇ ਇਸ ਤੋਂ ਵੀ ਜ਼ਿਆਦਾ ਅਸੀਂ ਹੋਰ ਵੀ ਤੁਹਾਨੂੰ ਕੁਝ ਅਜਿਹੇ ਘਰ ਦਿਖਾਉਣ ਦੀ ਕੋਸ਼ਿਸ਼ ਜੋ ਕਿ ਛੱਡ ਕੇ ਇੱਥੋਂ ਉਹ ਚਲੇ ਗਏ ਆ, ਪਲਾਇਨ ਕਰ ਚੁੱਕੇ ਆ। ਆਹ ਦੇਖੋ ਕਿ ਇਹ ਇੱਕ ਗੁਫਾ ਨੁਮਾ ਇਹ ਘਰ ਆ। ਸੋ ਬਾਬਾ ਨਾਨਕ, ਆਹ ਦੇਖੋ, ਆਹ ਜੰਦਾ ਲੱਗਿਆ ਇੱਥੇ। ਇਹ ਹਨੇਰਾ ਵੀ ਇੱਥੇ ਕਾਫੀ ਆ ਤੇ ਬਹੁਤ ਪੁਰਾਣਾ ਸਿਸਟਮ ਇਹ ਹੈਗਾ। हाँ जी, हाँ जी, हाँ जी। ये कितने साल पुराना होगा?
जान कितने साल हो गया?
500 साल।
500 साल है, मल्ली का साल।
गोरखनाथ के टाइम का होगा?
उहिले का गाँव भाई।
वो उसी टाइम का?
हो, उसी टाइम का।
ਦੇਖੋ, ਜਿਹੜੇ ਇਹ ਮਤਲਬ ਇਸ ਪਿੰਡ ਦੇ ਵਾਸੀ ਆ, ਉਹਨਾਂ ਨੇ ਦੱਸਿਆ ਕਿ ਇਹ ਗੋਰਖਨਾਥ ਦੇ ਟਾਈਮ ਦਾ ਹੀ ਜਿਹੜਾ ਇਹ ਸਥਲ ਇਹ ਹੈਗਾ। ਹੁਣ ਇੱਥੇ ਕੋਈ ਰਹਿ ਨਹੀਂ ਰਿਹਾ, ਬੂਟੀ ਜੰਮੀ ਹੋਈ ਆ। ਸੋ ਇਨਸਾਈਡ ਤੋਂ ਅਸੀਂ ਦੇਖਣ ਦੀ ਕੋਸ਼ਿਸ਼ ਕੀਤੀ, ਪਰ ਬਿਲਕੁਲ ਉੱਪਰ ਖਪਰਾ ਪਾਇਆ ਹੋਇਆ ਸੀ, ਪੱਥਰ ਤੋਂ ਬਣਿਆ ਹੋਇਆ ਜਿਹੜਾ ਘਰ ਆ। ਦੇਖੋ, ਇੱਕ ਛੋਟੀ ਜਿਹੀ ਟਾਕੀ ਵੀ ਇੱਥੇ ਨਜ਼ਰ ਆਉਂਦੀ ਹੈ, ਪਰ ਨੱਕਾਸ਼ੀ ਜਿਹੜੀ ਆ ਉਹ ਬਹੁਤ ਬਾਕਮਾਲ। ਵਾਹ ਜੀ ਵਾਹ, ਬਹੁਤ ਖੂਬਸੂਰਤ ਪਿੰਡ ਦਾ ਨਜ਼ਾਰਾ। ਦੋਨਾਂ ਪਾਸੇ ਦੇਖੋ ਝੋਨੇ ਦੀ ਫਸਲ, ਵਿੱਚੋਂ ਪਗਡੰਡੀ। ਪਰ ਉੱਤਰਾਖੰਡ ਦੇ ਵਿੱਚ ਪਗਡੰਡੀਆਂ ਵੀ ਦੇਖੋ ਸਰਕਾਰ ਨੇ ਪੱਕੀਆਂ ਬਣਾਈਆਂ ਹੋਈਆਂ। ਹਲਦੀ, ਅਦਰਕ, ਅਰਬੀ। ਆਹ ਤੁਸੀਂ ਦੇਖ ਸਕਦੇ ਆ, ਅਦਰਕ ਵੀ ਇੱਥੇ ਬਹੁਤ ਵਧੀਆ ਬੀਜ।
ਪਰਲਾ।
ਛੋਟੇ ਛੋਟੇ ਸਕਰੇ ਰਸਤੇ, ਜਿਹਨੂੰ ਅਸੀਂ ਕਹਿ ਸਕਦੇ ਹਾਂ ਤੰਗ ਗਲੀਆਂ। ਵਾਹ ਜੀ। ਦੇਖੋ, ਥੋੜ੍ਹੇ ਜਿਹੇ ਥਾਂ ਦੇ ਵਿੱਚ ਅਰਬੀ ਦੀ ਫਸਲ ਦੀ ਉਗਾਈ ਹੋਈ। ਬਹੁਤ ਹੀ ਰੋਮਾਂਟਿਕ। ਰਾਸਤੇ ਭਾਵੇਂ ਛੋਟੇ, ਪਰ ਇੱਕ ਵਾਰ ਪਿੰਡ ਮੈਂ ਤੁਹਾਨੂੰ ਫੇਰ ਤੋਂ ਦਿਖਾਵਾਂ। ਬਹੁਤ ਵਧੀਆ ਪਿੰਡ, ਪਰ ਦਿਲ ਇਹਨਾਂ ਲੋਕਾਂ ਦੇ ਵੱਡੇ ਸਾਨੂੰ ਨਜ਼ਰ ਆਏ, ਚਾਹੇ ਕਿ ਟੂਰਿਸਟਾਂ ਦੇ ਲਈ ਇਹਨਾਂ ਦਾ ਇਹੋ ਜਿਹਾ ਰੁਝਾਨ ਜਾਂ ਸੁਭਾਅ ਹੋਵੇ। ਤੁਸੀਂ ਦੇਖ ਸਕਦੇ ਹੋ ਕਿ ਜਿੰਨੀ ਵੀ ਪਗਡੰਡੀ ਆ, ਉਹ ਪੱਕੀ, ਬਿਲਕੁਲ ਸੀਮੈਂਟਡ ਆ ਪਗਡੰਡੀ ਹੈ। ਦੋਨੇ ਪਾਸੇ ਝੋਨਾ ਉਹ ਸਾਨੂੰ ਨਜ਼ਰ ਆਉਂਦਾ। ਉਹਦੇ ਕੋਲ ਜਾ ਕੇ ਆਵਾਂ। ਫਸਲ ਨੂੰ ਸਾਂਭਣ ਦਾ ਜਿਹੜਾ ਪਹਾੜ ਦਾ ਤਰੀਕਾ, ਜਿਵੇਂ ਕੁੰਨੂ ਲਗਾਤਾ ਝੋਨੇ ਦਾ, ਬਹੁਤ ਵਧੀਆ। ਵਾਹ ਜੀ ਵਾਹ। ਇਹ ਜੇ ਬਾਰਿਸ਼ ਵੀ ਹੋ ਜਾਂਦੀ ਹੈ ਤਾਂ ਇਹ ਜਿਹੜਾ ਝੋਨਾ ਆ, ਇਹ ਭਿੱਜੂਗਾ ਨਹੀਂ। भाई साहब, नमस्कार।
और जी, ठीक हो जी भाजी?
और ठीक ठाक है जी।
ठीक है जी।
ये आप ऐसे क्यों लगा रहे हैं?
ये सर, ऐसा पानी जो है, वो बरसात हो जाएगी।
हाँ। बरसात हो जाएगी।
तो ये सेफ्टी रहेगी, इसके ऊपर आप कोई पन्नी वन्नी डाल देंगे।
अच्छा, पन्नी डाल देंगे। पन्नी तो डालना ही पड़ेगा।
हाँ, पन्नी।
नहीं तो भीग जाएगा।
हाँ, भीग।
नहीं, ये जो चावल है, ये खराब नहीं होगा ऐसे? अगर मान लिया, कितने दिन रखोगे ऐसे?
जो ऐसा है ना ये, जो नहीं भी हुआ होगा, वो भी इसका मौसम बन जाएगा इसका।
हाँ जी। वो पक जाएगा। मॉइस्चर हो जाएगा।
हाँ, फिर इसको हम वो लगाएंगे पत्थर का।
अच्छा।
वो वाला। फिर मारने हाँ।
झाड़ने के लिए। झाड़ने के लिए।
चौड़ा लगाएंगे। उसे पीट के।
ਓਕੇ, ਓਕੇ, ਧੰਨਵਾਦ। ਸੋ ਵਾਦੀਆਂ ਦਾ ਜਿਹੜਾ ਨਜ਼ਾਰਾ ਆ, ਉਹ ਦੇਖਣੇ ਬਣਦਾ। ਪੰਜਾਬ ਤੋਂ ਦੂਰੋਂ ਦੂਰੋਂ ਆਈਆਂ ਹੋਈਆਂ ਕੁਝ ਸੰਗਤਾਂ, ਉਹ ਵੀ ਇੱਧਰ ਜਿਹੜਾ ਖੇਤਾਂ ਦਾ ਨਜ਼ਾਰਾ ਆ, ਉਹਨੂੰ ਤੱਕਣ ਲਈ ਇੱਧਰ ਆਈਆਂ ਹੋਈਆਂ। ਸੋ ਆਹ ਬਹੁਤ ਵਧੀਆ ਜਿਹੜਾ ਕੁੰਨੂ ਇਹਨੇ, ਇਹ ਸਾਡੇ uttarakhand ਦੇ ਭਰਾ ਨੇ ਇਹ ਲਗਾਇਆ। ਇਹਨੇ ਦੱਸਿਆ ਕਿ ਕੁਝ ਚਾਵਲ ਜਿਹੜੇ ਆ ਉਹ ਕੱਚੇ ਰਹਿ ਜਾਂਦੇ ਆ, ਤਾਂ ਇਹਦੇ ਵਿੱਚ ਜਿਵੇਂ ਗਰਾ ਲਾਤਾ ਤਾਂ ਇਹਦੇ ਵਿੱਚ ਉਹ ਮੋਇਸਚਰਾਈਜ਼ ਜਿਹੜਾ ਉਹਨਾਂ ਦਾ ਸਹੀ ਹੋ ਜਾਊਗਾ, ਪੱਕ ਜਾਊਗਾ। ਕੁਝ ਦਿਨਾਂ ਤੋਂ ਬਾਅਦ ਫਿਰ ਇਹਨੂੰ ਕੋਈ ਵੀ ਚੀਜ਼ ਜਿਵੇਂ ਪੱਥਰ ਰੱਖ ਕੇ ਜਾਂ ਡਰਮ ਰੱਖ ਕੇ ਉਹਨੂੰ ਝਾੜ ਲਿਆ ਜਾਵੇਗਾ। ਆਹ ਦੇਖੋ, ਇੱਦਾਂ ਫਿਰ ਇਹਨੂੰ ਤਰਪਾਲਾਂ ਦੇ ਨਾਲ ਜਾਂ ਪੋਲੋਥੀਨ ਦੇ ਨਾਲ ਢੱਕ ਦਿੱਤਾ ਜਾਂਦਾ। ਇੱਕ ਬ੍ਰਿਜ ਜਿਹੜਾ ਹੈਗਾ, ਉਹਦੇ ਵੀ ਆਪਾਂ ਦਰਸ਼ਨ ਕਰਦੇ ਹਾਂ। ਇਹ ਜਿਹੜਾ ਪੁਲ ਹੈਗਾ, ਇਹਨੂੰ ਇਹ ਲਛਮਣ ਝੂਲਾ ਦੇ ਨਾਂ ਨਾਲ ਇਹ ਦੱਸਦੇ ਆ। ਸੋ ਪਹਾੜ ਦਾ ਜਿੰਨਾ ਵੀ ਏਰੀਆ, ਉਹ ਬੜਾ ਹੀ ਰੋਮਾਂਟਿਕ ਤੇ ਪੀਸਫੁਲ ਏਰੀਆ। ਉਹ ਕਹਿੰਦੇ ਐਂ ਲੱਗਦਾ ਕਿ ਬਹੁਤ ਪੁਰਾਣੇ ਸਮੇਂ ਦਾ ਇਹ ਬਣਿਆ ਹੋਇਆ ਪੁਲ, ਇਹ ਨਦੀ ਜਿਹੜੀ ਆ ਉਹਨੂੰ ਕ੍ਰਾਸ ਕਰਨ ਦੇ ਲਈ ਬਣਿਆ ਹੋਇਆ। ਸੋ ਪੁਲ ਦੇ ਉੱਤੋਂ ਆਪਾਂ ਦੇਖਦੇ ਹਾਂ ਕਿ ਜਿਹੜੀ ਨਦੀ ਦਾ ਦ੍ਰਿਸ਼ ਆ ਉਹ ਕਿਹੋ ਜਿਹਾ ਇਹ ਨਜ਼ਰ ਆਉਂਦਾ। ਬਹੁਤ ਹੀ ਵਧੀਆ, ਵਾਓ। ਆਹ ਦੇਖੋ, ਇੱਕ ਪਾਸੇ ਜਿਹੜੀ ਨਦੀ ਆ ਉਹ ਪਾਣੀ ਘੱਟ ਹੋਣ ਕਾਰਨ ਉਹਦਾ ਬਹਾਵ ਇੱਕ ਪਾਸੇ ਵੱਲ ਹੋਇਆ ਹੋਇਆ ਤੇ ਆਹ ਇੱਕ ਤਰ੍ਹਾਂ ਦਾ ਬੀਚ ਬਣਿਆ ਹੋਇਆ ਸਾਨੂੰ ਨਜ਼ਰ ਆਉਂਦਾ ਇੱਥੇ। ਜਦੋਂ ਅਸੀਂ ਚੱਲਦੇ ਹਾਂ ਤਾਂ ਇਹ ਜਿਹੜਾ ਬ੍ਰਿਜ ਹੈਗਾ, ਇਹ ਥੋੜ੍ਹਾ ਧਮਕ ਦਿੰਦਾ, ਦਮ ਦਿੰਦਾ। ਸ਼ਾਇਦ ਮੋਟਰਸਾਈਕਲ ਵਗੈਰਾ ਲੰਘਾਣੇ ਵੀ ਇੱਥੋਂ ਵਰਜਿਤ ਹੋਣ।
ਹੈ ਨਹੀਂ ਪਰਦੇ ਤੇ।
ਦੇਖੋ ਕਿੰਨਾ ਮੋਟਾ ਇਹ ਰੋਪ ਜਿਹੜਾ ਹੈਗਾ ਆ, ਲੋਹੇ ਦੀ ਰੋਪ ਇਹ ਹੈਗੀ ਆ, ਬਹੁਤ ਮੋਟੀ। ਬਿਲਕੁਲ ਲਾਗੇ ਗੁਰੂ ਘਰ। ਕਿਸੇ ਟਾਈਮ ਆਪਾਂ ਇਹ ਕਹਿ ਸਕਦੇ ਹਾਂ ਕਿ ਬਿਲਕੁਲ ਨਦੀ ਦੇ ਕਿਨਾਰਾ ਰਿਹਾ ਹੋਊਗਾ ਇਹ ਪਿੰਡ, ਨਦੀ ਉੱਥੇ ਤੱਕ ਚੱਲਦੀ ਹੋਊਗੀ। ਪਰ ਹੁਣ ਗੁਰੂ ਘਰ ਨੇ ਆਹ ਦੇਖੋ ਇੱਕ ਬਹੁਤ ਵੱਡੀ ਵਧੀਆ ਪੱਥਰ ਦੀ ਜਿਹੜੀ ਉਹ ਕੰਧ ਕਰ ਦਿੱਤੀ ਆ, ਤਾਂ ਅੰਦਰਲੇ ਪਾਸੇ ਦੇਖੋ ਝੋਨੇ ਦੀ ਫਸਲ ਲਹਿਲਹਾਉਂਦੀ ਆ। ਵਾਦੀਆਂ ਦੇ ਆਪਣੇ ਨਜ਼ਾਰੇ ਦੇਖਣ ਵਾਲੇ।
ਬਿਲਕੁਲ ਨਜ਼ਾਰੇਦਾਰ ਠੰਡਾ ਪਾਣੀ। ਆਵਾਜ਼ ਜਿਹੜੀ ਆ ਉਹ ਨਦੀ ਦੀ ਬਹੁਤ ਮਨਮੋਹਕ, ਸਰਸਰਾਹਟ ਜਿਹੜੀ। ਕੁਝ ਪੰਜਾਬ ਤੋਂ ਆਏ ਵੀਰ ਵੀ ਸਾਨੂੰ ਇੱਥੇ ਮਿਲੇ। ਧੰਨਵਾਦ।